ਪੂਰੇ ਭਾਰਤ ਦੇ ਲੋਕਾਂ ਦਾ ਏਕਾ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ! ਦੋਹਾਂ ਫੋਰਮਾਂ ਦਾ ਏਕਾ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਕਿਸਾਨਾਂ ਨਾਲ ਵਾਅਦੇ ਕਰਕੇ ਭਗੌੜੀ ਸਰਕਾਰ ਮੁਰਦਾਬਾਦ! ਕਿਸਾਨਾਂ ਮਜ਼ਦੂਰਾਂ ਨਾਲ ਵਾਅਦੇ ਕਰਕੇ ਭੱਜਣ ਵਾਲੀਆਂ ਸਰਕਾਰਾਂ ਦਾ ਰਹਿ ਕੱਖ ਨਾ।
ਹਾਂਜੀ, ਮੈਂ ਰਿਸ਼ਪਾਲ ਸਿੰਘ ਗੱਟਾ ਬਾਦਸ਼ਾਹ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ੋਨ ਮੱਲਾਂ ਵਾਲੇ ਤੋਂ ਪ੍ਰਧਾਨ ਔਰ ਨਾਲ ਸਾਡੇ ਭਰਾਤਰੀ ਜਥੇਬੰਦੀਆਂ ਦਾ ਵੀ ਸਮਰਥਨ ਹੈ। ਅੱਜ ਜੋ ਅਸੀਂ ਪਹਿਲਾਂ ਦਿੱਲੀ ਦੇ ਵਿੱਚ ਤੇਰਾਂ ਮਹੀਨੇ ਅੰਦੋਲਨ ਜਿਹੜਾ ਕੀਤਾ ਸੀ ਕਿਸਾਨਾਂ ਮਜ਼ਦੂਰਾਂ ਦੀਆਂ ਸਮੁੱਚੇ ਦੇਸ਼ ਦੀਆਂ ਮੰਗਾਂ ਨੂੰ ਲੈ ਕੇ, ਮੋਦੀ ਸਰਕਾਰ ਨੇ ਮੀਟਿੰਗਾਂ ਦੌਰਾਨ ਸਾਡੀਆਂ ਮੰਗਾਂ ਮੰਨੀਆਂ ਸਨ, ਪਰ ਬਾਅਦ ਦੇ ਵਿੱਚ ਉਹ ਮੰਗਾਂ ਤੋਂ ਭਗੌੜੀ ਹੋ ਚੁੱਕੀ ਆ। ਔਰ ਉਹਨਾਂ ਮੰਗਾਂ ਨੂੰ ਮਨਾਉਣ ਵਾਸਤੇ ਅਸੀਂ ਦੁਬਾਰਾ ਫੇਰ ਤੋਂ ਜਿਹੜੀਆਂ ਪੂਰੇ ਦੇਸ਼ ਦੀਆਂ ਜਥੇਬੰਦੀਆਂ ਨੇ ਏਕਤਾ ਬਣਾ ਕੇ ਦੁਬਾਰਾ ਫੇਰ ਜਿਹੜਾ ਅੰਦੋਲਨ ਦੋ ਜਿਹੜਾ ਸਾਨੂੰ ਆਰੰਭਣਾ ਪਿਆ, ਉਹ ਅੰਦੋਲਨ ਦੋ ਜਿਹੜਾ ਸਾਡਾ ਉਹ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਰਤਨਪੁਰੇ ਬਾਰਡਰ ਤੇ ਦਿੱਲੀ ਦੀ ਮੋਦੀ ਸਰਕਾਰ ਤੇ ਹਰਿਆਣਾ ਸਰਕਾਰ ਨੇ ਜਿਹੜਾ ਵੱਡੇ ਪੱਧਰ ਤੇ ਲਾਠੀ ਚਾਰਜ ਕਰਕੇ, ਬੈਰੀਕੇਡਿੰਗ ਕਰਕੇ, ਕੰਧਾਂ ਕਰਕੇ ਸਾਡੇ ਕਿਸਾਨਾਂ ਮਜ਼ਦੂਰਾਂ ਨੂੰ ਉੱਥੇ ਰੋਕਿਆ। ਸੋ ਸਾਡੀਆਂ ਕਿਸਾਨਾਂ ਮਜ਼ਦੂਰਾਂ ਦੀਆਂ ਜਿਹੜੀਆਂ ਤੇਰਾਂ ਜਾਇਜ਼ ਮੰਗਾਂ ਨੇ, ਉਹ ਮੰਗਾਂ ਸਾਡੀਆਂ ਮੋਦੀ ਸਰਕਾਰ ਜਿਹੜੀ ਆ ਉਹ ਮੰਨ ਨਹੀਂ ਰਹੀ। ਔਰ ਵੱਡੇ ਪੱਧਰ ਤੇ ਹੁਣ ਵੀ ਗਿਆਰਾਂ ਮਹੀਨਿਆਂ ਤੋਂ ਅਸੀਂ ਜਿਹੜਾ ਇਹਨਾਂ ਬਾਰਡਰਾਂ ਦੇ ਉੱਤੇ ਸਾਡੇ ਕਿਸਾਨ ਮਜ਼ਦੂਰ ਬੈਠੇ ਨੇ ਆਪਣੀਆਂ ਮੰਗਾਂ ਮਨਵਾਉਣ ਵਾਸਤੇ। ਤੇ ਸਾਡਾ ਸੀਨੀਅਰ ਆਗੂ ਜਗਜੀਤ ਸਿੰਘ ਡੱਲੇਵਾਲ ਜਿਹੜਾ ਅੱਜ ਚੌਂਤੀ ਪੈਂਤੀ ਦਿਨ ਤੋਂ ਜਿਹੜਾ ਭੁੱਖ ਹੜਤਾਲ ਤੇ ਬੈਠਾ, ਔਰ ਸਾਡੇ ਜਿਹੜੇ ਦੂਸਰੇ ਬੰਨੇ ਸ਼ੰਭੂ ਬਾਰਡਰ ਤੋਂ ਸਾਡੇ ਜਥੇ ਜਿਹੜੇ ਦਿੱਲੀ ਵੱਲ ਨੂੰ ਪੈਦਲ ਅਸੀਂ ਤੋਰਦੇ ਸਾਂ, ਉਹਨਾਂ ਤੇ ਵੱਡੇ ਪੱਧਰ ਤੇ ਲਾਠੀ ਚਾਰਜ, ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਵੱਲੇ ਮੋਦੀ ਸਰਕਾਰ ਨੇ ਪਿੱਠ ਕੀਤੀ ਆ। ਸੋ ਉਹ ਆਪਣੀਆਂ ਜਾਇਜ਼ ਮੰਗਾਂ, ਜਿਹਦੇ ਵਿੱਚ ਐਮਐਸਪੀ ਗਰੰਟੀ ਦਾ ਕਾਨੂੰਨ ਹੈ, ਸੀ ਪੰਜਾਹ ਸੀ ਟੂ ਪਲੱਸ ਪੰਜਾਹ ਪਰਸੈਂਟ ਜੋੜ ਕੇ ਫਸਲਾਂ ਦੇ ਭਾਅ ਲੈਣ ਦੀ ਗੱਲ ਆ, ਸਮੁੱਚੇ ਭਾਰਤ ਦੇ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਖਤਮ ਦੀ ਗੱਲ ਆ, ਜਿਹਦੇ ਵਿੱਚ ਉਦੋਂ ਅੱਗੇ ਸਾਡਾ ਵੀਹ ਸੌ ਵੀਹ ਐਕਟ ਬਿਜਲੀ ਸੋਧ ਬਿੱਲ ਜਿਹੜਾ ਲਿਆਂਦਾ ਉਹਨੂੰ ਰੱਦ ਕਰਨ ਦੀ ਗੱਲ ਆ, ਪੂਰੇ ਭਾਰਤ ਦੇ ਕਿਸਾਨਾਂ ਮਜ਼ਦੂਰਾਂ ਦੇ ਪਰਚੇ ਰੱਦ ਕਰਨ ਦੀ ਗੱਲ ਆ, ਜਿਹਦੇ ਵਿੱਚ ਪਰਾਲੀ ਵਾਲੇ ਐਕਟ ਚੋਂ ਕਿਸਾਨਾਂ ਮਜ਼ਦੂਰਾਂ ਨੂੰ ਬਾਹਰ ਕੱਢਣ ਦੀ ਗੱਲ ਆ। ਇਹ ਸਾਰੀਆਂ ਜਾਇਜ਼ ਮੰਗਾਂ ਨੂੰ ਲੈ ਕੇ ਅਸੀਂ ਜਿਹੜਾ ਗਿਆਰਾਂ ਮਹੀਨਿਆਂ ਤੋਂ ਫੇਰ ਬਾਰਡਰਾਂ ਤੇ ਬੈਠੇ ਆ, ਪਰ ਕੇਂਦਰ ਦੀ ਸਰਕਾਰ ਸਾਡੇ ਵੱਲ ਪਿੱਠ ਕਰਕੇ ਬੈਠੀ ਆ। ਉਸ ਸੰਘਰਸ਼ ਨੂੰ ਅਸੀਂ ਮਜ਼ਬੂਤ ਕਰਨ ਵਾਸਤੇ ਅਸੀਂ ਜਿਹੜਾ ਇਹ ਜਿਹੜਾ ਅੱਜ ਤੀਹ ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਚੱਕਾ ਜਾਮ ਕੀਤਾ, ਪੰਜਾਬ ਨੂੰ ਬੰਦ ਕਰਨ ਦੀ ਕਾਲ ਸੀ, ਉਹਨੂੰ ਹਰ ਵਰਗ ਵੱਲੋਂ ਜਿਹੜਾ ਸੰਪੂਰਨ ਹਮਾਇਤ ਮਿਲੀ ਆ, ਜਿੱਥੇ ਕਿਸਾਨਾਂ ਵੱਲੋਂ, ਮਜ਼ਦੂਰਾਂ ਵੱਲੋਂ, ਦੁਕਾਨਦਾਰ ਵੀਰਾਂ ਵੱਲੋਂ, ਵਪਾਰ ਮੰਡਲ ਵੱਲੋਂ, ਡਾਕਟਰ ਭਾਈਚਾਰੇ ਵੱਲੋਂ, ਪ੍ਰੈਸ ਵਾਲੇ ਵੀਰਾਂ ਵੱਲੋਂ, ਹਰ ਇੱਕ ਵਰਗ ਵੱਲੋਂ ਸਾਨੂੰ ਜਿਹੜੀ ਸੰਪੂਰਨ ਹਮਾਇਤ ਮਿਲੀ ਆ ਕਿ ਅਸੀਂ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਜਿਹੜਾ ਪੂਰਾ ਅਸੀਂ ਪੰਜਾਬ ਦੇ ਐ ਚੀਕਾਂ ਕਢਾ ਕੇ ਚੱਕਾ ਜਾਮ ਕੀਤਾ। ਇੱਥੋਂ ਅਸੀਂ ਦੱਸ ਦਿਆਂਗੇ ਕੇਂਦਰ ਦੀ ਮੋਦੀ ਸਰਕਾਰ ਨੂੰ ਕਿ ਤੁਸੀਂ ਜਿਹੜੇ ਬਿਆਨ ਦਿੰਦੇ ਜੇ ਬੌਖਲਾਹਟ ਦੇ ਵਿੱਚ ਆ ਕੇ ਕਿ ਕੇਵਲ ਸੱਤ ਸਾਢੇ ਸੱਤ ਸੌ ਕਿਸਾਨ ਜਿਹੜਾ ਬਾਰਡਰਾਂ ਤੇ ਬੈਠਾ ਹੈ, ਬਾਕੀ ਕਿਸਾਨ ਅੰਦੋਲਨ ਨਹੀਂ ਲੜ ਰਹੇ। ਅੱਜ ਮੋਦੀ ਸਰਕਾਰ ਨੂੰ ਪਤਾ ਲੱਗ ਜਾਏਗਾ ਕਿ ਇਹ ਪੂਰੇ ਭਾਰਤ ਦੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੇ ਤੇ ਪੂਰੇ ਭਾਰਤ ਦੇ ਕਿਸਾਨ ਮਜ਼ਦੂਰ ਇਸ ਅੰਦੋਲਨ ਦੋ ਦੀ ਹਮਾਇਤ ਕਰ ਰਹੇ ਨੇ ਕਿ ਪੂਰਾ ਪੰਜਾਬ ਜਿਹੜਾ ਉਹ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਸੰਪੂਰਨ ਤੌਰ ਤੇ ਬੰਦ ਰਹੇਗਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਜ਼ਿਲ੍ਹਾ ਪ੍ਰਧਾਨ ਗੁਰਪ੍ਰੀਤ ਸਿੰਘ ਫਰੀਦੇਵਾਲਾ। ਅੱਜ ਦੋਨਾਂ ਫੋਰਮਾਂ ਦੇ ਸੱਦੇ ਤੇ ਤੀਹ ਤੇ ਬੰਦ ਦੀ ਕਾਲ ਨੂੰ ਜਿਹੜਾ ਦਿੱਤਾ ਗਿਆ ਤੇ ਇਹਦੇ ਪੂਰਨ ਸਮਰਥਨ ਮਿਲਿਆ ਸਾਰੇ ਵਰਗਾਂ ਦਾ, ਕਿਉਂਕਿ ਸਰਕਾਰ ਆਪਦੇ ਮੀਡੀਆ ਰਾਹੀਂ, ਆਪਦੇ ਚੈਨਲਾਂ ਰਾਹੀਂ ਬਹੁਤ ਸਾਰਾ ਮਤਲਬ ਪ੍ਰੋਪੋਗੰਡਾ ਕਰ ਰਹੀ ਸੀ ਵੀ ਜਿਹੜੇ ਲੋਕ ਐ ਬਾਰਡਰਾਂ ਤੇ ਬੈਠੇ, ਇੰਨੇ ਹੀ ਲੋਕ ਆਪਦੀਆਂ ਮੰਗਾਂ ਨੂੰ ਲੈ ਕੇ ਲੜ ਰਹੇ ਆ। ਕਿਉਂਕਿ ਅਸੀਂ ਇਹ ਦਿਖਾਉਣ ਵਾਸਤੇ ਇੱਕ ਹੀ ਕਾਲ ਦਿੱਤੀ ਹੈ ਪੂਰੇ ਪੰਜਾਬ ਨੂੰ ਵੀ ਤੀਹ ਨੂੰ ਆਪਾਂ ਪੰਜਾਬ ਬੰਦ ਕਰਨਾ। ਤੁਸੀਂ ਦੇਖਿਆ ਹੋਣਾ ਸਾਰੀ ਆਵਾਜਾਈ ਵੀ ਠੱਪ ਹੈ, ਕੋਈ ਬੱਸ, ਕੋਈ ਟਰੱਕ, ਕੋਈ ਘਰਾਂ 'ਚੋਂ ਨਿੱਜੀ ਸਾਧਨ ਵੀ ਨਹੀਂ ਲੋਕ ਕੱਢ ਰਿਹਾ ਵੀ ਨਹੀਂ ਵੀ ਭਾਈ ਕਿਸਾਨਾਂ ਮਜ਼ਦੂਰਾਂ ਨੇ ਸੱਦਾ ਦਿੱਤਾ ਪੰਜਾਬ ਬੰਦ ਦਾ, ਅਸੀਂ ਉਹਨਾਂ ਦਾ ਪੂਰਾ ਸਮਰਥਨ ਕਰਨਾ। ਆਪਾਂ ਬਾਜ਼ਾਰਾਂ ਦੇ ਵਿੱਚ ਵੀ ਘੁੰਮ ਕੇ ਆਏ, ਬਾਜ਼ਾਰਾਂ ਦੇ ਦੁਕਾਨਦਾਰ ਵੀਰਾਂ ਨੇ ਵੀ ਪੂਰਾ ਇਸ ਚੀਜ਼ ਨੂੰ ਸਮਰਥਨ ਦਿੱਤਾ, ਕਿਉਂਕਿ ਅਸੀਂ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਹਾਂ ਵੀ ਤੁਸੀਂ ਕਹਿ ਰਹੇ ਸੀ ਵੀ ਇਹ ਚੰਦ ਲੋਕਾਂ ਦਾ ਅੰਦੋਲਨ ਹੈ, ਇਹ ਲੋਕ ਚੰਦ ਜਿਹੜੇ ਬਾਰਡਰਾਂ ਤੇ ਬੈਠੇ ਆ ਉਹਨਾਂ ਲੋਕਾਂ ਦਾ ਅੰਦੋਲਨ ਹੈ। ਤੁਸੀਂ ਇਹ ਥੱਲੇ ਗਰਾਊਂਡ ਲੈਵਲ ਤੇ ਆਣ ਕੇ ਵੇਖੋ ਕਿ ਹਰ ਵਰਗ ਇਹ ਤੁਹਾਡੀਆਂ ਜਿਹੜੀਆਂ ਕਾਰਪੋਰੇਟੀਆਂ ਕਾਰਪੋਰੇਟ ਨੀਤੀਆਂ ਲੈ ਕੇ ਆਈ ਹੈ ਸਰਕਾਰ, ਉਹਨਾਂ ਤੋਂ ਦੁਖੀ ਹੈ। ਜੇ ਦੁਕਾਨਦਾਰ ਵੱਲ ਵੇਖੋਗੇ, ਦੁਕਾਨਦਾਰ ਵੀ ਵਿਹਲਾ ਬੈਠਾ ਆਪਦੇ ਧੰਦੇ ਤੋਂ। ਜੇ ਤੁਸੀਂ ਕਿਸਾਨ ਨੂੰ ਕਿਵੇਂ ਕਿਸੇ ਨਾ ਕਿਸੇ ਤਰ੍ਹਾਂ ਵੇਲੋ ਖੇਤੀ ਦੇ ਵਿੱਚੋਂ ਬਾਹਰ ਕਰਨ ਵਾਸਤੇ ਪਰਾਲੀ ਦੇ ਕੇਸ ਦਰਜ ਕੀਤੇ ਜਾ ਰਹੇ ਆ। ਤੁਸੀਂ ਦੇਖੋ ਪੂਰੀ ਦਿੱਲੀ ਦੇ ਵਿੱਚ ਨੌਂ ਕਰੋੜ ਸਾਧਨ ਹੈ ਜਿੰਦਾ ਪ੍ਰਦੂਸ਼ਣ, ਫੈਕਟਰੀਆਂ ਪ੍ਰਦੂਸ਼ਣ ਹੁੰਦਾ। ਇੱਕ ਸਿਰਫ ਕਿਸਾਨਾਂ ਦਾ ਜਿਹੜਾ ਸਾਲ ਪਿੱਛੋਂ ਸਿਰਫ ਤੇ ਸਿਰਫ ਅੱਠ ਪਰਸੈਂਟ ਪ੍ਰਦੂਸ਼ਣ ਹੈ, ਉਹਨੂੰ ਹੀ ਸਰਕਾਰ ਲੈ ਕੇ ਚੱਲਦੀ ਵੀ ਇਹੀ ਪ੍ਰਦੂਸ਼ਣ ਕੱਲਾ ਕਰਦਾ, ਕਿਉਂਕਿ ਇਹ ਪ੍ਰਦੂਸ਼ਣ ਨਹੀਂ, ਕਿਉਂਕਿ ਉਹ ਸਿਰਫ ਕਿਸੇ ਨਾ ਕਿਸੇ ਤਰ੍ਹਾਂ ਕਿਸਾਨਾਂ ਨੂੰ ਖੇਤੀ ਚੋਂ ਬਾਹਰ ਕਰਕੇ ਇਹਨਾਂ ਤੋਂ ਜ਼ਮੀਨਾਂ ਤੋਂ ਵਿਹਲਾ ਕੀਤਾ ਜਾਵੇ ਤੇ ਇਹ ਜਿਹੜੀਆਂ ਸਾਰੀਆਂ ਜ਼ਮੀਨਾਂ ਜਿਹੜੀਆਂ ਸਾਰੇ ਸੈਕਟਰ ਹੈ ਇਹਨੂੰ ਕਾਰਪੋਰੇਟ ਦੇ ਹੱਥ ਦੇ ਕੇ ਤੇ ਲੋਕਾਂ ਨੂੰ ਬੰਧੂਏ ਮਜ਼ਦੂਰ ਬਣਾਇਆ ਜਾਵੇ। ਕਿਉਂਕਿ ਅਸੀਂ ਬੇਨਤੀ ਤੁਹਾਡੇ ਮਾਧਿਅਮ ਰਾਹੀਂ ਕਰਦੇ ਹਾਂ, ਜਿਸ ਤਰ੍ਹਾਂ ਲੋਕਾਂ ਨੇ ਸਾਨੂੰ ਅੱਜ ਤੀਹ ਦੇ ਬੰਦ ਦੇ ਸੱਦੇ ਨੂੰ ਸਮਰਥਨ ਦਿੱਤਾ, ਇਸੇ ਤਰ੍ਹਾਂ ਸ਼ੰਭੂ ਦੇ ਖਨੌਰੀ ਤੇ ਵੱਧ ਤੋਂ ਵੱਧ ਪਹੁੰਚੋ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਚੌਂਤੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੋਏ ਆ, ਉਹ ਵੀ ਪੂਰੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਬੈਠੇ ਆ, ਨਾ ਕਿ ਆਪਦੇ ਕੋਈ ਨਿੱਜੀ ਨਿੱਜੀ ਮਵਾਦ ਨੂੰ ਲੈ ਕੇ ਬੈਠੇ ਆ। ਉਹ ਵੀ ਕਿਸਾਨਾਂ ਮੰਗਾਂ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਆਪਦੀ ਜ਼ਿੰਦਗੀ ਦਾਅ ਤੇ ਲਾਈ ਹੈ। ਆਪਾਂ ਵੀ ਸਾਰੇ ਉਸ ਮੋਰਚਿਆਂ ਦੇ ਵਿੱਚ ਵੱਧ ਤੋਂ ਵੱਧ ਸ਼ਾਮਲ ਹੋ ਕੇ ਇਸ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਦੇਵ ਸਿੰਘ ਬੁੱਕਨ ਮੀਤ ਪ੍ਰਧਾਨ ਮੁੱਲਾਂਵਾਲਾ ਕ੍ਰਾਂਤੀਕਾਰੀ। ਅਸੀਂ ਬੇਨਤੀ ਕਰਦੇ ਹਾਂ ਕਿ ਉੱਨੀ ਤਰੀਕ ਨੂੰ ਗੁਰਪੁਰਬ ਵਾਲੇ ਦਿਨ, ਜਿਸ ਦਿਨ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਸੀ, ਉਸ ਦਿਨ ਮੋਦੀ ਸਾਹਿਬ ਨੇ ਐਲਾਨ ਕੀਤਾ ਸੀ ਸਵੇਰੇ ਸੱਤ ਵਜੇ ਸਵੇਰ ਸੱਤ ਵਜੇ ਦੇ ਕਰੀਬ ਸਾ- ਐਲਾਨ ਕਰ ਦਿੱਤਾ ਕਿ ਜਿਹੜੀਆਂ ਅਸੀਂ ਇਹਨਾਂ ਦੀਆਂ ਤਿੰਨੇ ਕਾਲੇ ਕਾਨੂੰਨ ਵਾਪਸ ਲੈ ਲਏ ਆ। ਪਰ ਸਾਨੂੰ ਬੁੱਧੂ ਬਣਾ ਕੇ ਉੱਥੋਂ ਦਿੱਲੀ ਦੇ ਵਿੱਚ, ਮੈਂ ਉਸ ਟਾਈਮ ਦੇ ਉੱਤੇ ਠਿੱਕਰੀ ਬਾਰਡਰ ਤੇ ਸੀ, ਜਿਸ ਟਾਈਮ ਤੇ ਤੇ ਐਲਾਨ ਸੁਣਿਆ ਤਾਂ ਸਾਨੂੰ ਬੜੀ ਖੁਸ਼ੀ ਹੋਈ ਕਿ ਸਾਡਾ ਜਿਹੜਾ ਇੱਕ ਸਾਲ ਦਾ ਧਰਨਾ ਜਿਹੜਾ ਸੀਗਾ ਤੇ ਅਸੀਂ ਅੱਜ ਚੁੱਕ ਕੇ ਘਰਾਂ ਨੂੰ ਜਾ ਰਹੇ ਹਾਂ ਕਿ ਸਾਨੂੰ ਬੜੀ ਖੁਸ਼ੀ ਦਾ ਮੌਕਾ ਮਿਲਿਆ। ਪਰ ਸਾਡੀਆਂ ਜਿਹੜੀਆਂ ਮੰਗਾਂ ਸੀ ਵਿੱਚੇ ਲਟਕਦੀਆਂ ਰਹਿਣ ਦਿੱਤੀਆਂ, ਕਿਸੇ ਨੂੰ ਲਿਖਤੀ ਰੂਪ ਨਹੀਂ ਦਿੱਤਾ। ਤੇ ਉਹੋ ਹੀ ਮੰਗਾਂ ਨੂੰ ਲੈ ਕੇ ਸਾਡੀ ਵੱਡੀ ਮੰਗ ਇੱਕੋ ਹੀ ਆ ਕਿ ਗਰੰਟੀ ਕਾਨੂੰਨ ਜਿਹੜਾ ਬਣਾਇਆ ਜਾਵੇ, ਕਿ ਗਰੰਟੀ ਕਾਨੂੰਨ ਤੋਂ ਬਾਅਦ ਅਸੀਂ ਜਿੰਨਾ ਚਿਰ ਗਰੰਟੀ ਕਾਨੂੰਨ ਸਾਡੀ ਸਰਕਾਰ ਬਣਾ ਕੇ ਨਹੀਂ ਨਾ ਦਿੰਦੀ, ਓਨਾ ਚਿਰ ਅਸੀਂ ਮੰਗ ਤਿੱਖੇ ਤੋਂ ਤਿੱਖੇ ਸੰਘਰਸ਼ ਕਰਾਂਗੇ। ਜਿੱਥੋਂ ਤੱਕ ਸਾਨੂੰ ਲੜਨਾ ਪਿਆ, ਅਸੀਂ ਹੱਦ ਤੋਂ ਜ਼ਿਆਦਾ ਲੜਾਂਗੇ।